ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ, ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅਗਰ ਸਾਡੇ ਚੈਨਲ ਤੇ ਤੁਸੀਂ ਨਵੇਂ ਹੋ ਤੇ ਬਹੁਤ ਹੀ ਵਧੀਆ ਗੱਲ ਹੈ, ਸਾਡੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ ਔਰ ਨਾਲ ਹੀ ਬੈਲ ਵਾਲੀ ਆਈਕਨ ਨੂੰ ਦਬਾਓ ਤਾਂ ਕਿ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਜਿਹੜਾ ਪਹੁੰਚ ਸਕੇ। ਤੇ ਅੱਜ ਤੁਹਾਨੂੰ ਦਿਖਾਵਾਂਗੇ ਹੈਂਡਲੂਮ ਦੇ ਕੁਝ ਖਾਸ ਪ੍ਰੋਡਕਟ, ਜਿਸ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਮੰਜਿਆਂ ਦੇ ਕਵਰ ਜੋ ਟ੍ਰੈਂਡ ਚੱਲ ਰਿਹਾ। ਉਸ ਤੋਂ ਬਾਅਦ ਤੁਹਾਨੂੰ ਮੰਜਿਆਂ ਦੇ ਕਵਰ ਦਿਖਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਗੱਦਿਆਂ ਦੇ ਕਵਰ ਦਿਖਾਵਾਂਗੇ ਤੇ ਬੈੱਡ ਸ਼ੀਟਾਂ ਦਿਖਾਵਾਂਗੇ, ਏਸੀ ਵਗੈਰਾ ਉਹਦੇ ਕਵਰ ਦਿਖਾਵਾਂਗੇ, ਮਸ਼ੀਨਾਂ ਦੇ ਕਵਰ ਦਿਖਾਵਾਂਗੇ, ਠੀਕ ਹੈ ਜੀ। ਤੇ ਆਓ ਤੁਹਾਨੂੰ ਦਿਖਾਲਦੇ ਹਾਂ ਫਿਰ ਕੱਲਾ ਕੱਲਾ ਕਰਕੇ ਪ੍ਰੋਡਕਟ। ਪਹਿਲਾਂ ਦਿਖਾ ਲਾਂਗੇ ਤੁਹਾਨੂੰ ਮੰਜਿਆਂ ਦੇ ਜੋ ਨਵੇਂ ਬ੍ਰਾਂਡ ਆਏ, ਨਵੇਂ ਕਲਰ ਆਏ, ਠੀਕ ਹੈ ਜੀ। ਧੰਨਵਾਦ ਜੀ। ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਲਾਂਗੇ ਅਸੀਂ ਮੰਜਿਆਂ ਦੇ ਕਵਰ, ਨਵੇਂ ਬ੍ਰਾਂਡ ਜਿਹੜੇ ਆਏ ਆ ਜੀ। ਤੇ ਰੰਗ ਜਿਹੜੇ ਬਹੁਤ ਵਧੀਆ ਆ ਚੁੱਕੇ ਆ। ਇੱਕ ਰੰਗ ਆ ਨਵਾਂ ਆਇਆ ਜੀ, ਠੀਕ ਹੈ ਜੀ। ਹਾਂਜੀ, ਨਵਾਂ ਬ੍ਰਾਂਡ, ਫੁੱਲ ਸਾਈਜ਼ ਤੇ ਨਵੇਂ ਕਲਰ, ਨਵਾਂ ਸਾਈਜ਼ ਤੇ 6 ਬਾਈ 6, 6 ਫੁੱਟ ਦਾ, ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ ਕਿ ਮੰਜੇ ਤੋਂ ਕਿੰਨਾ ਉੱਪਰ ਵੱਧ ਜਾ ਰਿਹਾ, ਮੰਜੇ ਤੋਂ ਵੀ ਇੰਨਾ ਵੱਧ ਜਾ ਰਿਹਾ ਜੀ। ਤੇ ਨਵੇਂ ਇਹਦੇ ਵਿੱਚ ਰੰਗ ਜਿਹੜੇ ਆਏ ਆ, ਤੁਹਾਨੂੰ ਦਿਖਾਲਦੇ ਆ। ਇੱਕ ਰੰਗ ਆ ਵੀ ਫੇਰ ਨਵਾਂ ਆ ਗਿਆ ਜੀ, ਨਵੇਂ ਨਵੇਂ ਟ੍ਰੈਂਡ 'ਚ ਆ ਗਿਆ ਵੀ। ਤੇ ਰੰਗ ਜਿਹੜੇ ਬਹੁਤ ਜਿਹੜੇ ਆਏ ਆ, ਤੁਹਾਨੂੰ ਕੱਲਾ ਕੱਲਾ ਰੰਗ ਦਿਖਾ ਰਹੇ ਆ, ਠੀਕ ਹੈ ਜੀ। ਦੇਖੀ ਜਾਓ, ਉਸ ਤੋਂ ਬਾਅਦ ਤੁਹਾਨੂੰ ਫਿਰ ਚਾਦਰਾਂ ਦਿਖਾ ਲਾਂਗੇ ਜੀ। ਮੰਜਿਆਂ ਦੇ ਕਵਰ, ਫੁੱਲ ਸਾਈਜ਼, ਫੁੱਲ ਗਰੰਟੀ, ਪੱਕੇ ਰੰਗ ਤੇ ਸਟੈਚੂ ਕੱਪੜਾ। ਹਾਂਜੀ, ਇਹ ਸਟੈਚੂ ਕੱਪੜਾ ਜਿੱਥੇ ਮਰਜ਼ੀ ਇਹਨੂੰ ਖਿੱਚ ਕੇ ਲੈ ਜਾਓ, ਠੀਕ ਹੈ ਜੀ। ਹਾਂਜੀ, ਵਧੀਆ ਕਲਰ ਹੈ ਜੀ। ਤੇ ਤੁਹਾਨੂੰ ਦਿਖਾ ਰਹੇ ਹਾਂ ਕੱਲਾ ਕੱਲਾ ਕਲਰ। ਉਸ ਤੋਂ ਬਾਅਦ ਤੁਹਾਨੂੰ ਇੱਕ ਮੰਜੇ ਤੇ ਚੜ੍ਹਾ ਕੇ ਵੀ ਜ਼ਰੂਰ ਦਿਖਾ ਲਾਂਗੇ ਜੀ। ਫਿਲਹਾਲ ਪਹਿਲਾਂ ਅਸੀਂ ਇਹ ਮੰਜੇ ਦੇ ਕਵਰ ਤੁਹਾਨੂੰ ਦਿਖਾ ਰਹੇ। ਲਓ ਜੀ, ਮੰਜੇ ਤੋਂ ਵੀ ਇਹ ਜਿਹੜਾ ਓਵਰ ਸਾਈਜ਼ ਜਿਹੜਾ ਜਾ ਰਿਹਾ, ਰੰਗ ਇਹਦੇ ਵਿੱਚ ਬਹੁਤ ਜਿਹੜੇ ਨਵੇਂ ਹੈਗੇ ਆ ਜੀ, ਠੀਕ ਹੈ ਜੀ। ਆਹ ਵੀ ਰੰਗ ਨਵਾਂ ਆਇਆ ਜੀ। ਹਾਂਜੀ, ਇਹ ਵੀ ਰੰਗ ਨਵਾਂ ਆਇਆ ਜੀ। ਆਸ ਕਰਦੇ ਹਾਂ ਕਿ ਤੁਹਾਨੂੰ ਸਾਰੇ ਕਲਰ ਵਧੀਆ ਦਿਖ ਰਹੇ ਹੋਣਗੇ, ਠੀਕ ਕਲੀਅਰ ਦਿਖਦੇ ਹੋਣਗੇ ਜੀ। ਤੇ ਆਓ ਦਿਖਾਲਦੇ ਹਾਂ ਤੁਹਾਨੂੰ ਬਾਕੀ ਕਲਰ ਵੀ। ਆਹ ਉੱਪਰਲਾ ਕਲਰ ਫੜਾ ਦੇ। ਹਾਂਜੀ, ਆਹ ਉੱਪਰਲਾ ਉੱਠ, ਹਾਂਜੀ। ਲਓ ਜੀ, ਨਵੇਂ ਨਵੇਂ ਰੰਗ, ਨਵੇਂ ਬ੍ਰਾਂਡ ਤੇ ਨਵੇਂ ਕਲਰ, ਉਹ ਵੀ ਲਾਗੇ ਸਿੱਧਾ ਕਰੋ। ਤੇ ਫਿਲਹਾਲ ਤੁਹਾਨੂੰ ਮੈਂ ਕਲਰ ਦਿਖਾ ਰਿਹਾ, ਬਾਕੀ ਬਾਅਦ ਤੁਹਾਡੇ ਨਾਲ ਕਰਦੇ ਗੱਲਬਾਤ। ਤੇ ਇੱਥੇ ਰੱਖ ਇੱਕ ਮਿੰਟ। ਹਾਂਜੀ, ਲਓ ਜੀ, ਆਹ ਵੀ ਰੰਗ ਨਵਾਂ ਆਇਆ ਜੀ।
ਇਹ ਵਿੱਚ ਖੁੱਲ੍ਹ ਗਿਆ ਕੱਪੜਾ, ਨਵਾਂ ਰੰਗ ਆਇਆ ਜੀ। ਤੇ ਆਹ ਵੀ ਰੰਗ ਜਿਹੜਾ ਕਾਫੀ ਪਹਿਲਾਂ ਵੀ ਚੱਲ ਰਿਹਾ ਤੇ ਹੁਣ ਫੇਰ ਨਵਾਂ ਆ ਗਿਆ, ਨਵੇਂ ਬ੍ਰਾਂਡ 'ਚ ਆ ਗਿਆ। ਤੇ ਆਹ ਵੀ ਰੰਗ ਜਿਹੜਾ ਬਹੁਤ ਵਧੀਆ, ਠੀਕ ਹੈ ਜੀ। ਇਹ ਆ ਜੀ ਮੰਜਿਆਂ ਦੇ ਕਵਰ, ਫੁੱਲ ਸਾਈਜ਼, ਸਟੈਚੂ ਕੱਪੜਾ, ਕੱਪੜੇ ਦੀ ਫੁੱਲ ਗਰੰਟੀ ਏ। ਤੇ ਜਦੋਂ ਇੱਕ ਵਾਰੀ ਮੰਜੇ ਤੇ ਚੜ੍ਹ ਜਾਂਦਾ ਤੇ ਮੰਜਾ ਜਿਹੜਾ ਬਹੁਤ ਜਿਹੜਾ ਸੋਹਣਾ ਲੱਗਦਾ, ਠੀਕ ਹੈ ਜੀ। ਤੇ ਆਹ ਵੀ ਰੰਗ ਨਵਾਂ ਆਇਆ, ਠੀਕ ਹੈ। ਲਓ ਜੀ, ਇੰਨੇ ਹੀ ਦਿਖਾਲਦੇ ਆ, ਬਾਕੀ ਤੁਹਾਨੂੰ ਹੋਰ ਵੈਰਾਈਟੀ ਤੁਹਾਨੂੰ ਦਿਖਾਲਦੇ ਆ ਜੀ। ਠੀਕ ਹੈ ਜੀ। ਲਓ ਜੀ, ਆਹ ਵੀ ਰੰਗ ਜਿਹੜਾ ਬਹੁਤ ਵਧੀਆ ਹੈ, ਸਟੈਚੂ ਕੱਪੜਾ ਵੇ ਤੇ ਫੁੱਲ ਗਰੰਟੀ, ਠੀਕ ਹੈ ਜੀ। ਲਓ ਜੀ, ਮੰਜੇ ਦੇ ਕਵਰ ਆਪਾਂ ਤੁਹਾਨੂੰ ਇੰਨੇ ਕੁ ਦਿਖਾ ਲਾਂਗੇ। ਰੰਗ ਹੋਰ ਵੀ ਆਪਣੇ ਕੋਲ ਬਹੁਤ ਪਏ ਆ, ਪਰ ਤੁਹਾਨੂੰ ਇੰਨੇ ਕੁ ਦਿਖਾ ਲਾਂਗੇ, ਕਿਉਂਕਿ ਥੋੜ੍ਹੀ ਥੋੜ੍ਹੀ ਵੀਡੀਓ ਆਪਾਂ ਸਾਰੀ ਤੁਹਾਨੂੰ ਦਿਖਾ ਲਾਂਗੇ, ਠੀਕ ਹੈ ਜੀ। ਹਾਂਜੀ, ਆਹ ਵੀ ਰੰਗ ਜਿਹੜਾ ਬਹੁਤ ਵਧੀਆ ਹੈ। ਹਾਂਜੀ, ਆਹ ਵੀ ਰੰਗ ਬਹੁਤ ਵਧੀਆ ਵੇ ਤੇ ਸਟੈਚੂ ਕੱਪੜਾ ਵੇ, ਫੁੱਲ ਸਾਈਜ਼, ਬਹੁਤ ਵਧੀਆ ਹੈ। ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਦਾ ਸਕਰੀਨਸ਼ਾਟ ਮਾਰੋ ਤੇ ਅਸੀਂ ਤੁਹਾਨੂੰ ਤੁਹਾਡੇ ਤੱਕ ਪਾਰਸਲ ਕਰਕੇ ਭੇਜਾਂਗੇ। ਜੇ ਲਾਗੇ ਆ ਤੇ ਤੁਹਾਨੂੰ ਬਾਈ ਹੈਂਡ ਆਪਾਂ ਦੇ ਕੇ ਜਾਵਾਂਗੇ, ਆਨਲਾਈਨ ਦੇ ਕੇ ਜਾਵਾਂਗੇ, ਠੀਕ ਹੈ ਜੀ। ਤੇ ਅੱਗੋਂ ਹੁਣ ਦਿਖਾਲਦੇ ਆ ਜੀ ਤੁਹਾਨੂੰ ਚਾਦਰਾਂ, ਬੈੱਡ ਸ਼ੀਟਾਂ ਦਿਖਾਲਦੇ ਆ। ਪਹਿਲਾਂ ਦਿਖਾਲਾਂਗੇ ਤੁਹਾਨੂੰ ਉਹ ਚਾਦਰਾਂ ਜਿਹੜੀ ਨਾਰਮਲ ਚਾਦਰ ਚੱਲਦੀ ਹੈ ਔਰ ਪਿੰਡਾਂ ਵਿੱਚ ਤਕਰੀਬਨ ਬਹੁਤ ਚੱਲਦੀਆਂ ਹੈ, ਜੋ 500 ਦੀਆਂ ਦੋ ਚਾਦਰਾਂ ਵੀ, ਉਹ ਤੁਹਾਨੂੰ ਦਿਖਾਲਾਂਗੇ ਜੀ। ਇਹ ਆਪਾਂ ਜਿਹੜੇ ਗੱਦਿਆਂ ਦੇ ਕਵਰ, ਮੰਜੇ ਦੇ ਕਵਰ ਏ, ਇਹ ਆਪਾਂ ਚੁੱਕ ਕੇ ਰੱਖਦੇ ਹਾਂ ਸਾਈਡ ਤੇ, ਕਿਉਂਕਿ ਇੱਥੇ ਆਪਾਂ ਬੈੱਡ ਸ਼ੀਟਾਂ ਨੂੰ ਵਿਛਾ ਕੇ ਵੀ ਦਿਖਾਉਣੀ ਹੈ, ਠੀਕ ਹੈ ਜੀ। ਹਾਂ, ਖੋਲੀਏ ਜੀ। ਠੀਕ ਹੈ ਜੀ। ਇਹ ਬਾਹੂਬਲੀ ਦੀ ਚਾਦਰ ਹੈ, ਬਹੁਤ ਹੀ ਵਧੀਆ ਚਾਦਰ ਹੈ ਤੇ 500 ਰੁਪਏ ਦੋ ਦੇਵਾਂਗੇ। ਇੱਥੇ ਰੰਗ ਜਿਹੜੇ ਹੈਗੇ ਕਾਫੀ ਜੀ, ਆਹ ਵੀ ਰੰਗ ਇੱਥੇ ਹੈਗਾ ਜੀ, 500 ਦੀਆਂ ਦੋ ਚਾਦਰਾਂ। ਤੇ ਆਹ ਵੀ ਰੰਗ ਹੈਗਾ ਜੀ, ਰੰਗ ਬਹੁਤ ਵਧੀਆ, ਬਾਹੂਬਲੀ ਦੀ ਚਾਦਰ ਹੈ ਤੇ ਸਿਰਹਾਣੇ ਨੂੰ ਜਿੱਪ ਲੱਗੀ ਹੋਈ ਹੈ। ਆਹ ਵੀ ਰੰਗ ਹੈਗਾ ਜੀ, ਠੀਕ ਹੈ ਜੀ। ਰੰਗ ਜਿਹੜੇ ਇਹਦੇ ਬਹੁਤ ਵਧੀਆ ਇਹਦੇ ਚ। ਤੇ ਇਹਦੇ ਵਿੱਚੋਂ ਤੁਹਾਨੂੰ ਆਪਾਂ ਇੱਕ ਚਾਦਰ ਖੋਲ੍ਹ ਕੇ ਦਿਖਾਲਦੇ ਹਾਂ, ਠੀਕ ਹੈ ਜੀ। ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਜ਼ਰੂਰ ਦਿਖਾ ਲਾਂਗੇ। ਤੇ ਮੇਰਾ ਖਿਆਲ ਇਹ ਪਿੰਕ ਵਾਲੀ ਆਹ ਦਿਖਾ ਦੇਣੀ, ਠੀਕ ਹੈ। ਲਓ ਜੀ, ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਆ ਤਾਂ ਕਿ ਤੁਹਾਡੀ ਤਸੱਲੀ ਹੋ ਜੇ। 500 ਰੁਪਏ ਦੋ ਚਾਦਰਾਂ ਜੀ ਤੇ ਸਿਰਹਾਣੇ ਨੂੰ ਜਿੱਪ ਲੱਗੀ ਹੋਈ ਹੈ। ਠੀਕ ਹੈ ਜੀ, ਆਹ ਵੇਖੋ ਜੀ, ਜਿੱਪ ਲੱਗੀ ਹੋਈ ਸਿਰਹਾਣੇ ਨੂੰ ਤੇ ਵਧੀਆ ਕੱਪੜਾ ਵੀ। ਤੇ ਇੱਕ ਚਾਦਰ ਦੀ ਖੋਲ੍ਹ ਕੇ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਕੱਪੜਾ ਜਿਹੜਾ ਵਧੀਆ ਆ, ਫੜੋ ਉਧਰ ਵਿਛਾ ਦੇ, ਫੜੋ ਤੁਸੀਂ। ਇੱਕ ਚਾਦਰ ਤੁਹਾਨੂੰ ਵਿਛਾ ਕੇ ਦਿਖਾ ਲਾਂਗੇ, ਫੜੋ ਤੁਸੀਂ।
ਇੱਧਰ। ਠੀਕ। ਇੱਧਰ ਨੂੰ ਹੱਥ ਰੱਖ, ਲੈ ਜਾ ਇੱਧਰ ਨੂੰ। ਲਓ ਜੀ, ਇੱਕ ਚਾਦਰ ਤੁਹਾਨੂੰ ਵਿਛਾ ਕੇ ਆਪਾਂ ਦਿਖਾਲ ਦਿੱਤੀ ਏ ਤੇ ਨਾਲ ਇਹਦੇ ਸਿਰਹਾਣੇ ਆ। ਆਸ ਕਰਦੇ ਕਿ ਤੁਹਾਨੂੰ ਵਧੀਆ ਜਿਹੀ ਦਿਖ ਰਹੀ ਹੋਊ, ਠੀਕ ਹੈ ਜੀ। ਇਹ ਹੈ ਜੀ 250 ਰੁਪਏ ਦੀ ਇੱਕ ਚਾਦਰ ਤੇ 500 ਰੁਪਏ ਦੀ ਤੁਹਾਨੂੰ ਦੇਵਾਂਗੇ ਦੋ, ਠੀਕ ਹੈ ਜੀ। ਬਾਕੀ ਰੰਗ ਇਹ 'ਚ ਬਹੁਤ ਜ਼ਿਆਦੇ ਆ। ਤੁਸੀਂ ਜਿਹੜੀ ਵੀ ਤੁਹਾਨੂੰ ਚੀਜ਼ ਦੀ ਲੋੜ ਏ ਤੇ ਉਹ ਤੁਸੀਂ ਉਹ ਸਾਨੂੰ ਦੱਸ ਸਕਦੇ, ਠੀਕ। ਅਗਲੀ ਚਾਦਰ ਤੁਹਾਨੂੰ ਦਿਖਾਵਾਂਗੇ ਜੀ। ਅਗਲੀ ਚਾਦਰ ਤੁਹਾਨੂੰ ਦਿਖਾਵਾਂਗੇ, ਤਕਰੀਬਨ 500 ਰੁਪਏ ਦੀ ਇੱਕ ਚਾਦਰ ਤੇ ਦੋ ਲਓਗੇ ਤੇ ਤੁਹਾਨੂੰ ਮਿਲਣਗੀਆਂ ਉਹ ਤਕਰੀਬਨ 700 ਰੁਪਏ ਦੀਆਂ ਦੋ ਚਾਦਰ, ਉਹ ਵੀ ਤੁਹਾਨੂੰ ਦਿਖਾ ਦਿੰਦੇ, ਠੀਕ ਹੈ। ਹਾਂਜੀ। ਤੇ ਇੱਕ ਕਾਟਨ ਪਲੱਸ ਦੀ ਚਾਦਰ ਹੈ, ਉਦਾਂ ਤੇ 500 ਰੁਪਏ ਦੀ ਦੇਈਦੀ ਹੈ। ਤੇ ਤੁਹਾਨੂੰ ਦੋ ਲਓਗੇ, ਤੁਹਾਨੂੰ ਇਹ 700 ਰੁਪਏ ਦੇਵਾਂਗੇ। ਰੰਗ ਇਹਦੇ ਬਹੁਤ ਜ਼ਿਆਦਾ ਤੇ ਦਿਖਾ ਦੇ। ਆਹ ਵੀ ਰੰਗ ਬਹੁਤ ਵਧੀਆ ਜੀ, ਠੀਕ ਹੈ ਜੀ, ਬਹੁਤ ਵਧੀਆ ਰੰਗ ਹੈ, ਠੀਕ ਹੈ ਜੀ। ਉੱਧਰ ਜਾ ਕੇ ਦੇਖ ਕੇ ਆਉਂਦੇ, ਸਹੀ ਸਹੀ ਹੈ ਕੈਮਰਾ। ਇਹ ਦੇਖਦੇ ਆ। ਲਓ ਜੀ, ਇਹ ਜਿਹੜੀ 500 ਰੁਪਏ ਇੱਕ ਚਾਦਰ ਹੈ ਤੇ 700 ਰੁਪਏ ਦੋ। ਤੇ ਇੱਥੇ ਰੰਗ ਜਿਹੜੇ ਬਹੁਤ ਜ਼ਿਆਦੇ ਆ, ਕਾਟਨ ਪਲੱਸ ਦੀ ਚਾਦਰ ਇਹ ਦਿੱਤੇ ਨੇ, ਜਿਹੜੇ ਵਧੀਆ ਵਧੀਆ, ਠੀਕ ਹੈ, ਦੇਖ ਰਹੇ ਹੋ। ਠੀਕ ਹੈ। ਆਹ ਵੀ ਰੰਗ ਤੇ ਹੈਗਾ ਜੀ। ਜਿਹੜਾ ਤੁਹਾਨੂੰ ਰੰਗ ਚੰਗਾ ਲੱਗਦਾ ਹੋਵੇ, ਉਹਦਾ ਸਕਰੀਨਸ਼ਾਟ ਭੇਜੋ ਸਾਨੂੰ, ਤੁਹਾਨੂੰ ਲਿਖਾਂਗੇ। ਅਗਰ ਆਨਲਾਈਨ ਮੰਗਾਉਣੀਆਂ ਨੇ, ਤੁਸੀਂ ਐਡਰੈਸ ਸਾਨੂੰ ਭੇਜੋ। ਤੇ ਹੋਮ ਡਿਲੀਵਰੀ ਆਣੀ ਤਾਂ ਵੀ ਸਾਨੂੰ ਆਪਣਾ ਐਡਰੈਸ ਭੇਜੋ। ਬਹੁਤ ਹੀ ਵਧੀਆ ਚਾਦਰ ਕਾਟਨ ਪਲੱਸ, ਦੇਖੋ, ਵਾਲੇ ਸਿਰਹਾਣੇ ਆ, ਡਿਜ਼ਾਈਨ ਦੇ ਬਹੁਤ ਜ਼ਿਆਦੇ ਆ। ਆਹ ਵੀ ਡਿਜ਼ਾਈਨ ਬਹੁਤ ਵਧੀਆ ਜੀ, ਡੱਬਿਆਂ ਦੀ ਚਾਦਰ ਹੈ ਤੇ ਵੇਖੋ, ਇੱਥੇ ਵੀ ਬਹੁਤ ਸੋਹਣੀ ਹੈ। ਇਹਨਾਂ ਚੋਂ ਕਾਫੀ ਰੰਗ ਹੈਗੇ ਜੀ, ਬਹੁਤ ਰੰਗ ਹੈਗੇ ਆ। ਆਹ ਵੀ ਰੰਗ ਹੈਗਾ। ਹਾਂਜੀ। ਪਿਓਰ ਕਾਟਨ, ਹਾਂਜੀ। ਰੰਗ ਇਹ ਬਹੁਤ ਵਧੀਆ। ਦੇਖ ਰਹੇ ਹੋ? ਤੇ ਤੁਹਾਨੂੰ ਇੱਕ ਚਾਦਰ ਇਹਨਾਂ ਤੋਂ ਦਿਖਾਵਾਂਗੇ, ਇਹ 500 ਰੁਪਏ ਇੱਕ ਚਾਦਰ, ਦੋ ਚਾਦਰਾਂ ਤੁਹਾਨੂੰ ਮਿਲਣਗੀਆਂ 700 ਰੁਪਏ ਦੀਆਂ, ਠੀਕ ਹੈ ਜੀ। ਡਿਜ਼ਾਈਨ ਤੁਸੀਂ ਦੇਖ ਰਹੇ ਹੋ। ਤੇ ਇਸ ਤਰ੍ਹਾਂ ਮੈਂ ਅਲੱਗ ਕਰਕੇ ਦਿਖਾ ਰਿਹਾ ਕੋਈ, ਬਹੁਤ ਸਾਰੇ ਡਿਜ਼ਾਈਨ, ਠੀਕ ਹੈ ਜੀ। ਬਹੁਤ ਸਾਰੇ ਡਿਜ਼ਾਈਨ ਨੇ। ਔਰ ਇਹਨਾਂ ਦੀ ਇੱਕ ਚਾਦਰ ਤੁਹਾਨੂੰ ਦਿਖਾਵਾਂਗੇ ਖੋਲ੍ਹ ਕੇ, ਠੀਕ ਹੈ ਜੀ। ਔਰ ਇਹਨਾਂ ਦੀ ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਤੇ ਆਹ ਵੇ ਸਿਰਹਾਣੇ, ਆਹ ਚਾਦਰ ਕਿੰਨਾ, ਠੀਕ ਹੈ। ਲਓ ਜੀ, ਇਹ ਆ 500 ਰੁਪਏ ਚਾਦਰ ਤੇ 700 ਦੋ, ਤੁਹਾਨੂੰ ਇੱਕ ਚਾਦਰ ਆਪਾਂ ਖੋਲ੍ਹ ਕੇ ਦਿਖਾ ਤਾਂ ਕਿ ਡਾਊਟ ਨਾ ਹੋਵੇ। ਲਓ ਜੀ, ਇਹ ਆ ਸਿਰਹਾਣੇ। ਲੁੱਕ ਲੱਗੀ ਹੋਈ ਹੈ ਸਿਰਹਾਣੇ ਨੂੰ। ਤੇ ਠੀਕ ਹੈ ਜੀ। ਖੋਲ੍ਹ ਕੇ ਤੁਹਾਨੂੰ ਦਿਖਾ ਦਈਏ, ਆਹ ਵੀ ਇੱਕ ਚਾਦਰ ਖੋਲ੍ਹ ਕੇ ਦਿਖਾ ਦਈਏ।
ਲਓ ਜੀ, ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾ ਰਹੇ ਹਾਂ ਤਾਂ ਕਿ ਕੋਈ ਤੁਹਾਨੂੰ ਡਾਊਟ ਨਾ ਹੋਵੇ। ਡਿਜ਼ਾਈਨ ਜਿਹੜਾ ਬਹੁਤ ਵਧੀਆ ਹੈ, ਬਹੁਤ ਵਧੀਆ ਡਿਜ਼ਾਈਨ ਹੈ ਜੀ। ਇੱਥੇ ਕਹਾਂ ਤੋਂ ਮਾੜਾ ਜਿਹਾ ਦਿਖਾਈ। ਹਾਂ, ਡਿਜ਼ਾਈਨ ਜਿਹੜਾ ਬਹੁਤ ਵਧੀਆ ਹੈ ਤੇ ਚਾਦਰ ਜਿਹੜੀ ਬੱਚਾ ਸਾਈਜ਼ ਵੀ ਇਹਦਾ ਠੀਕ ਹੈ, ਇੱਕ ਤੁਹਾਨੂੰ ਚਾਦਰ ਖਾ ਕੇ ਦਿਖਾ ਰਹੇ ਹਾਂ। ਇੱਧਰ ਆਓ। ਲਓ ਜੀ, ਇਹ ਹੈ ਜੀ ਚਾਦਰ, ਦੇਖੋ ਕਿੰਨੀ ਖੁੱਲ੍ਹੀ ਹੈ। ਆਹ ਵੇ ਮੰਜਾ ਇੱਥੇ, ਇੱਥੇ ਥੱਲੇ ਤੱਕ ਜਾ ਰਹੀ, ਢੋਅ ਵੀ ਇਹਦੇ ਨਾਲ ਪੂਰੀ ਢੱਕੀ ਦੀ ਤੇ ਢੋਅ ਵੀ ਪੂਰੀ ਢੱਕੀ ਦੀ, ਠੀਕ ਹੈ। ਇਹ ਆ ਜੀ 500 ਰੁਪਏ ਦੀ ਇੱਕ ਚਾਦਰ। ਤੇ ਜਿਹੜੇ ਉਹ ਸਿਰਹਾਣੇ ਆ, ਦੇਖੋ ਲੱਗੀ ਹੋਈ ਹੈ, ਡਿਜ਼ਾਈਨ ਵਧੀਆ ਵੇ, ਦਿਖਾਏ ਤੁਹਾਨੂੰ ਸਾਰੇ ਡਿਜ਼ਾਈਨ। ਤੇ ਇਹ 500 ਰੁਪਏ ਇੱਕ ਚਾਦਰ, ਤੁਹਾਨੂੰ 100 ਰੁਪਏ ਮਿਲਣਗੇ ਦੋ। ਅਗਰ ਤੁਸੀਂ ਆਨਲਾਈਨ ਮੰਗਾਉਣਾ ਤੇ ਸਾਡਾ ਨੰਬਰ ਹੈ 9855300769। ਸਾਡਾ YouTube channel Tarlok Singh, ਸਾਡਾ ਇੰਸਟਾਗ੍ਰਾਮ ਪੇਜ ਹੈਗਾ ਜੀ, ਉਹ ਵੀ ਤਰਲੋਕ ਸਿੰਘ ਨਾਲ। ਔਰ ਕਿਰਪਾ ਕਰਕੇ ਸਾਡੇ ਚੈਨਲ ਲਾਈਕ ਕਰੋ, ਕਮੈਂਟ ਕਰੋ। ਅਗਲੀ ਚਾਦਰ ਤੁਹਾਨੂੰ ਦਿਖਾਵਾਂਗੇ ਜੋ ਤਕਰੀਬਨ 700-800 ਵਿੱਚ ਵਿਕਦੀ ਹੈ। ਅਗਲੀ ਵੈਰਾਈਟੀ ਤੁਹਾਨੂੰ ਉਹ ਦਿਖਾਵਾਂਗੇ, ਠੀਕ ਹੈ ਜੀ। ਲਓ ਜੀ, ਇਹ ਆ ਗਈ ਵੈਰਾਈਟੀ ਜਿਹਦੇ ਵਿੱਚ ਕਾਫੀ ਡਿਜ਼ਾਈਨ ਨਵੇਂ ਨਵੇਂ ਆਏ। ਇਹ ਹੈਗੀ ਜੀ ਵਿਕਟੋਰੀਆ ਚਾਦਰ। ਡਿਜ਼ਾਈਨ ਬਹੁਤ ਜ਼ਿਆਦਾ ਹੈ, ਮੈਂ ਕੱਲਾ ਕੱਲਾ ਦਿਖਾਉਂਦਾ ਨਹੀਂ, ਮੈਂ ਤੁਹਾਨੂੰ ਡਿਜ਼ਾਈਨ ਫੋਟੋਆਂ ਦਿਖਾ ਦੂੰ। ਤੇ ਇਹਦੇ ਡਿਜ਼ਾਈਨ ਜਿਹੜੇ ਬਹੁਤ ਵਧੀਆ ਨੇ। ਵਿਕਟੋਰੀਆ ਚਾਦਰ ਫੁੱਲ ਸਾਈਜ਼ ਹੈ, ਸਿਰਹਾਣੇ ਜਿਹੜੇ ਗੋਲ ਗੋਲ ਜਿਹੜੇ, ਰੰਗ ਇਹਦੇ ਵਿੱਚ ਵੀ ਬਹੁਤ ਜ਼ਿਆਦੇ ਆ। ਤੇ ਪਹਿਲਾਂ ਤੁਹਾਨੂੰ ਰੰਗ ਦਿਖਾਉਂਦੇ ਆ, ਫਿਰ ਇੱਕ ਚਾਦਰ ਤੁਹਾਨੂੰ ਇੱਕ ਖੋਲ੍ਹ ਕੇ ਆਪਾਂ ਜ਼ਰੂਰ ਦੱਸਾਂਗੇ, ਠੀਕ ਹੈ ਜੀ। ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ, ਜਿਹਨੂੰ ਤੁਸੀਂ ਤਕਰੀਬਨ ਸਾਰੇ ਜਾਣਦੇ ਹੋ। ਤੇ ਇਹ ਹੈ ਜੀ ਵਿਕਟੋਰੀਆ ਚਾਦਰ ਜੋ ਤਕਰੀਬਨ 700-800 ਵਿੱਚ ਵਿਕਦੀ ਹੈ। ਤੇ ਆਹ ਬਿਲਕੁਲ ਨਵੇਂ ਰੰਗ ਦੇ ਨਵੇਂ ਡਿਜ਼ਾਈਨ ਆਏ ਆ, ਇਹ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾ ਦਿੱਤੀ ਹੈ। ਤੇ ਆਹ ਵੀ ਰੰਗ ਵੀ ਬਹੁਤ ਵਧੀਆ, ਠੀਕ ਹੈ। ਵਿਕਟੋਰੀਆ ਚਾਦਰ ਫੁੱਲ ਸਾਈਜ਼, ਸਿਰਹਾਣੇ ਜਿਹੜੇ ਗੋਲ ਗੋਲ ਜਿਹੜੇ ਹੈ। ਤੇ ਰੰਗ ਜਿਹੜੇ ਕਾਫੀ ਹੈ। ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ, ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ ਤਾਂ ਕਿ ਤੁਹਾਨੂੰ ਕੋਈ ਡਾਊਟ ਨਾ ਰਹੇ, ਠੀਕ ਹੈ। ਹਾਂ, ਜਿਹੜੀ ਤੁਹਾਨੂੰ ਚਾਦਰ ਚੰਗੀ ਲੱਗਦੀ ਉਹਦਾ ਸਕਰੀਨਸ਼ਾਟ ਭੇਜੋ, ਤੁਹਾਨੂੰ ਆਪਾਂ ਉਹੀ ਚਾਦਰ ਤੁਹਾਨੂੰ ਭੇਜਾਂਗੇ ਜੀ। ਬਸ ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ। ਉਹ ਨਵੇਂ ਡਿਜ਼ਾਈਨ ਆਏ, ਇੱਕ ਚਾਦਰ ਨੂੰ ਖੋਲ੍ਹ ਕੇ ਦਿਖਾਉਂਦੇ ਹਾਂ। ਤੇ ਜਿਹੜਾ ਮੇਰਾ ਇਹ ਚਾਦਰ ਨੂੰ ਚੁੱਕ ਕੇ ਲਾ ਦੀ, ਠੀਕ ਹੈ। ਇਹ ਚਾਦਰ ਆਪਾਂ ਚੁੱਕ ਕੇ ਇੱਧਰ ਰੱਖ ਦਿੱਤੀ। ਹੁਣ ਚਾਦਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜਿਹੜੀ ਤਕਰੀਬਨ 800 ਰੁਪਏ ਦੀ ਚਾਦਰ ਹੈ। ਤੇ ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਮੈਂ ਦਿਖਾ ਦਿੰਦਾ ਜੀ। ਕੱਪੜੇ ਦੀ ਫੁੱਲ ਗਰੰਟੀ ਹੈ, ਵਧੀਆ ਕੱਪੜਾ ਵੇ। ਤੇ ਆਹ ਵੇਖੋ ਜੀ ਸਿਰਹਾਣੇ, 800 ਦੀ ਚਾਦਰ ਡਿਜ਼ਾਈਨ ਦਿੱਤੀ। ਇਹ ਵਾਲੇ ਸਿਰਹਾਣੇ ਜਿੱਪ ਲੱਗੀ ਹੋਈ ਹੈ, ਡਿਜ਼ਾਈਨ ਤੁਸੀਂ ਦੇਖ ਲਓ। ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾ ਰਿਹਾ ਤਾਂ ਕਿ ਤੁਹਾਡੇ ਮਨ ਵਿੱਚ ਕੋਈ ਡਾਊਟ ਨਾ ਹੋਵੇ। ਲਓ ਜੀ, ਇੱਕ ਚਾਦਰ ਆਪਾਂ ਖੋਲ੍ਹ ਕੇ ਦਿਖਾਉਣੀ, ਪਹਿਲਾਂ ਦਿਖਾਉਂਦੇ ਡਿਜ਼ਾਈਨ। ਇਹ ਨਵਾਂ ਡਿਜ਼ਾਈਨ ਆਇਆ, ਕੱਪੜੇ ਦੀ ਫੁੱਲ ਗਾਰੰਟੀ ਹੈ, ਰੰਗ ਦੀ ਫੁੱਲ ਗਾਰੰਟੀ ਹੈ, ਕੱਪੜਾ ਜਿਹੜਾ ਬੋਰੀ ਨੂੰ ਭਾਰਾ ਵੀ ਤੇ ਡਿਜ਼ਾਈਨ ਜਿਹੜਾ ਬਹੁਤ ਵਧੀਆ। ਪਹਿਲਾਂ ਇੱਧਰ ਇੱਕ ਡਿਜ਼ਾਈਨ ਸਭ ਤੋਂ ਦਿਖਾ ਸਕਦੇ। ਜੀ, ਡਿਜ਼ਾਈਨ ਤੁਸੀਂ ਚੈੱਕ ਕਰੋ, ਡਿਜ਼ਾਈਨ ਜਿਹੜਾ ਬਹੁਤ ਵਧੀਆ ਹੈ ਔਰ ਸਾਈਜ਼ ਜਿਹੜਾ ਫੁੱਲ ਸਾਈਜ਼। ਹਾਂ, ਬਤਾਓ ਤੁਸੀਂ। ਲਓ ਜੀ, ਇਹ ਹੈ ਜੀ ਆਪਣੇ ਵਿਕਟੋਰੀ ਚਾਦਰ। ਆਹ ਮੰਜਾ ਤੇ ਇਹਨੂੰ ਕਿੰਨੀ ਥੱਲੇ ਆ ਗਈ, ਤੁਸੀਂ ਵੇਖ ਸਕਦੇ ਹੋ। ਇਹ ਹੈ ਜੀ 800 ਰੁਪਏ ਦੀ ਇੱਕ ਚਾਦਰ ਔਰ ਤੁਹਾਨੂੰ ਇਹ ਮਿਲੇਗੀ 1100 ਰੁਪਏ, ਤੁਹਾਨੂੰ ਦੋ ਚਾਦਰ ਮਿਲਣਗੇ, ਪੱਕੇ ਰੰਗ ਦੇ, ਕੱਪੜਾ ਜਿਹੜਾ ਬੋਰੀ ਵਾਂਗੂ ਭਾਰਾ, ਡਿਜ਼ਾਈਨ ਤੁਸੀਂ ਦੇਖ ਰਹੇ ਆ। ਤੇ ਸਾਈਜ਼ ਤੁਸੀਂ ਵੇਖ ਲਓ ਮੰਜੇ ਤੋਂ ਇੱਧਰ ਕਿੰਨਾ ਗਿਆ, ਇੱਧਰ ਵੀ ਸ਼ਾਇਦ ਕਿੰਨਾ ਕੁ ਗਿਆ ਹੋਵੇ ਤੇ ਇੱਥੇ ਵੀ ਸ਼ਾਇਦ ਵੀ ਮੰਜੇ ਦੇ ਆ ਕਿੰਨਾ ਗਿਆ, ਠੀਕ ਹੈ ਜੀ। ਤੇ ਅਗਲੀ ਸਾਈਡ ਤੇ ਇੰਨਾ ਸਾਈਜ਼ ਜਿਹੜਾ ਉਹ ਥੱਲੇ ਲੱਗਾ ਹੋਇਆ, ਠੀਕ ਹੈ। ਵਧੀਆ ਚਾਦਰ, ਵਧੀਆ ਡਿਜ਼ਾਈਨ ਹੈ। ਇਹ ਹੈਗੀ ਜੀ ਵਿਕਟੋਰੀਅਨ ਚਾਦਰ, ਤਕਰੀਬਨ 800 ਰੁਪਏ ਦੀ ਸਾਰੀ ਵਿਕਦੀ ਹੈ। ਤੁਹਾਨੂੰ ਆਨਲਾਈਨ ਇਹ ਮਿਲੇਗੀ 550 ਰੁਪਏ ਦੀ ਚਾਦਰ। ਡਿਜ਼ਾਈਨ ਤੁਹਾਨੂੰ ਮੈਂ ਦੱਸ ਦਿਖਾ ਲਿਆ। ਹੁਣ ਇਹ ਤੋਂ ਵੀ ਉੱਪਰ ਆਪਾਂ ਤੁਹਾਨੂੰ ਡਿਜ਼ਾਈਨ ਜਿਹੜਾ ਦਿਖਾਉਣ ਲੱਗੇ ਹਾਂ। ਅਗਲੀ ਵੈਰਾਈਟੀ ਉਹ ਹੈਗੀ ਜੀ ਤਕਰੀਬਨ 1000 ਰੁਪਏ ਦੀ ਚਾਦਰ ਵਿਕਦੀ ਹੈ ਤੇ ਉਹ ਵੀ ਤੁਹਾਨੂੰ ਦਿਖਾ ਦਿਆਂ ਤਾਂ ਕਿ ਤੁਹਾਨੂੰ ਵੀ ਡਾਊਟ ਨਾ ਰਹੇ, ਠੀਕ ਹੈ ਜੀ। ਲਓ ਜੀ, ਅਗਲੀ ਵੈਰਾਈਟੀ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੀ ਵਧੀਆ। ਇਹ ਹੈ ਜੀ ਬਲੈਸਿੰਗ ਦੀ ਚਾਦਰ ਹੈ, ਤਕਰੀਬਨ 1000 ਰੁਪਏ ਦੀ ਰੇਂਜ ਵਿੱਚ ਇਹ ਵਿਕਦੀ ਹੈ। ਠੀਕ ਹੈ, ਡਿਜ਼ਾਈਨ ਤੁਸੀਂ ਦੇਖ ਲਓ। ਪਹਿਲੇ ਤੁਹਾਨੂੰ ਦਿਖਾ ਦਈਏ, ਉਸ ਤੋਂ ਬਾਅਦ ਤੁਹਾਨੂੰ ਇੱਕ ਇੱਕ ਚਾਦਰ ਖੋਲ੍ਹ ਕੇ ਦਿਖਾ ਦਾਂਗੇ। ਠੀਕ ਹੈ ਜੀ। ਬਹੁਤ ਵਧੀਆ ਕੱਪੜਾ ਵੇ, ਫੁੱਲ ਸਾਈਜ਼ ਹੈ, ਠੀਕ ਸਾਈਜ਼ ਦੇ ਡਿਜ਼ਾਈਨ ਵੀ ਬਹੁਤ ਵਧੀਆ ਵੇ, ਰੰਗ ਇਹਦੇ ਪੱਕੇ ਆ। ਆਹ ਵੀ ਰੰਗ ਬਹੁਤ ਵਧੀਆ, ਬਲੈਸਿੰਗ ਦਾ ਡਿਜ਼ਾਈਨ ਜਿਹੜੇ ਬਹੁਤ ਵਧੀਆ। ਪਹਿਲਾਂ ਤੁਸੀਂ ਦੇਖ ਲਓ, ਇੱਕ ਚਾਦਰ ਤੁਹਾਨੂੰ ਇਹ ਵੀ ਆਪਾਂ ਖੋਲ੍ਹ ਕੇ ਜ਼ਰੂਰ ਦਿਖਾਵਾਂਗੇ, ਠੀਕ ਹੈ, ਤਾਂ ਕਿ ਤੁਹਾਡੇ ਵੀ ਮਨ ਵਿੱਚ ਪ੍ਰੋਬਲਮ। ਠੀਕ, ਬਹੁਤ ਵਧੀਆ ਡਿਜ਼ਾਈਨ ਹੈ। ਔਰ ਤਕਰੀਬਨ ਇਹਦੀ ਰੇਂਜ ਵੀ ਤਕਰੀਬਨ 1000 ਦੇ ਵਿੱਚ ਹੈਗੀ ਹੈ, ਪਰ ਤੁਹਾਨੂੰ ਇਹ ਮਿਲੇਗੀ ਇਹ ਤਕਰੀਬਨ 700 ਰੁਪਏ ਦੀ ਚਾਦਰ, ਫੁੱਲ ਗਾਰੰਟੀ ਹੈ, ਬਲੈਸਿੰਗ ਦੀ ਚਾਦਰ ਹੈ, ਕੱਪੜਾ ਵਧੀਆ ਹੈ, ਬੋਰੀ ਵਾਂਗੂ ਵੱਡੇ ਵੱਡੇ ਸਿਰਹਾਣੇ ਆ। ਚਲੋ ਵੀ ਇੱਕ ਚਾਦਰ ਨੂੰ ਖੋਲ੍ਹ ਕੇ ਦਿਖਾ ਦਈਏ, ਠੀਕ ਹੈ ਜੀ। ਇਹ ਵੀ ਗੱਲ ਹੈ। ਇਹ ਦਿਖਾ ਦੇ। ਆਹ ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾ ਰਹੇ ਹਾਂ। ਤੇ ਪਹਿਲਾਂ ਤੁਹਾਨੂੰ ਦਿਖਾ ਦਈਏ ਇਹਨਾਂ ਦੇ ਸਿਰਹਾਣੇ, ਠੀਕ ਹੈ ਜੀ। ਹਾਂ, ਬਹੁਤ ਵਧੀਆ, ਪਿੰਕ ਰੰਗ ਬਹੁਤ ਵਧੀਆ।
ਵਾਹ ਜੀ, ਕੱਪੜਾ ਬਿਲਕੁਲ ਮਲਾਈ ਵਰਗਾ ਕੱਪੜਾ ਵੇ, ਮਲਾਈ ਵਰਗਾ ਕੱਪੜਾ ਵੇ, ਸਿਰਹਾਣੇ ਵੀ ਬਹੁਤ ਵਧੀਆ ਜੀ। ਮਲਾਈ ਵਰਗਾ ਕੱਪੜਾ, ਸਿਰਹਾਣੇ ਜਿਹੜੇ ਬਹੁਤ ਵਧੀਆ ਨੇ। ਤੇ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਨੇ ਤਾਂ ਕਿ ਤੁਹਾਨੂੰ ਕੋਈ ਡਾਊਟ ਨਾ ਹੋਵੇ, ਠੀਕ ਹੈ। ਲਓ ਜੀ, ਨਵੇਂ ਪ੍ਰਿੰਟ, ਨਵੇਂ ਡਿਜ਼ਾਈਨ ਤੇ ਕੱਪੜਾ ਜਿਹੜਾ ਬਹੁਤ ਵਧੀਆ, ਚਾਦਰ ਜਿੱਥੇ ਪਾਓਗੇ ਉੱਥੋਂ ਹਿੱਲੇਗੀ, ਠੀਕ ਹੈ। ਲਓ ਜਿਹੜਾ ਬਾਕੀ ਮੈਂ ਚਾਦਰ ਦਾ ਰੰਗ ਦਿਖਾ ਦਾਂ, ਡਿਜ਼ਾਈਨ ਦਿਖਾ ਦਾਂ, ਬਾਕੀ ਮੰਜੀ ਦੇ ਸਾਥ ਹੀ। ਲਓ ਜੀ, ਤਾਂ ਚੁੱਕ ਮੇਰੇ। ਹਾਂਜੀ, ਡਿਜ਼ਾਈਨ ਪਹਿਲਾਂ ਦੇਖੋ, ਬਾਕੀ ਮੰਜੀ ਤੁਹਾਨੂੰ ਪਾ ਕੇ ਦਿਖਾ, ਠੀਕ ਹੈ। ਚਲੋ। ਲਓ ਜੀ, ਆਹ ਦੇਖੋ ਜੀ, ਮੰਜੇ ਦੀ ਕਿੰਨੀ ਬਾਹਰ ਜਾ ਰਹੀ, ਮੰਜੇ ਦੀ ਕਿੰਨੀ ਬਾਹਰ ਜਾ ਰਹੀ। ਤੇ ਹਾਂਜੀ, ਮੰਜੇ ਦੀ ਕਾਫੀ ਬਾਹਰ ਜਾ ਰਹੀ, ਵੱਡੀ ਚਾਦਰ ਹੈ, ਬਿਗ ਸਾਈਜ਼ ਦੀ, ਕਿੰਗ ਸਾਈਜ਼ ਦੀ। ਤੇ ਮੇਰਾ ਖਿਆਲ ਹੈ ਕੋਈ ਕਮੀ ਨਹੀਂ ਹੈਗੀ, ਠੀਕ ਹੈ। ਪਿੱਛੇ ਕਰੋ ਜੀ। ਲਓ ਜੀ, ਇਹ ਆ ਜੀ ਤਕਰੀਬਨ 1000 ਰੁਪਏ ਦੀ ਇੱਕ ਚਾਦਰ ਹੈ ਤੇ ਤੁਹਾਨੂੰ ਮਿਲੇਗੀ 100-100 ਰੁਪਏ ਦੀ ਚਾਦਰ, ਠੀਕ ਹੈ। ਫੁੱਲ ਗਾਰੰਟੀ, ਵਧੀਆ ਕੱਪੜਾ, ਵਧੀਆ ਸਿਰਹਾਣੇ, ਵਧੀਆ ਕੁਆਲਿਟੀ ਤੇ ਭਾਰੀ ਸਟੈਪ ਦਾ ਕੱਪੜਾ, ਠੀਕ ਹੈ। ਹੁਣ ਤੁਹਾਨੂੰ ਦਿਖਾਉਂਦੇ ਆ ਕੁਝ ਆਪਣੇ ਗੱਦਿਆਂ ਦੇ ਕਵਰ। ਗੱਦੇ ਦੇ ਕਵਰ ਆਪਣੇ ਕੋਲ ਜਿਹੜੇ ਬਹੁਤ ਜ਼ਿਆਦਾ ਹੈਗੇ, ਠੀਕ ਹੈ ਜੀ। ਗੱਦੇ ਦੇ ਕਵਰ ਜਿੱਦਾਂ ਵੀ ਕਹੋ ਤੁਹਾਨੂੰ ਮਿਲ ਜਾਣਗੇ। ਹੁਣ ਤੁਹਾਨੂੰ ਦਿਖਾਉਂਦੇ ਆ ਗੱਦੇ ਦੇ ਕਵਰ, ਵਧੀਆ ਕੱਪੜਾ ਤੇ ਫੁੱਲ ਗਾਰੰਟੀ, ਬੋਰੀ ਨਹੀਂ ਭਾਰਾ ਕੱਪੜਾ। ਤੇ ਇਹ ਵੀ ਕਿਸੇ ਨੂੰ ਲੋੜ ਹੋਵੇ ਤੁਹਾਨੂੰ ਫੋਨ ਕਰਕੇ ਆਨਲਾਈਨ ਕਰਕੇ ਮੰਗਾ ਸਕਦੇ, ਠੀਕ ਹੈ। ਰੇਟ ਤੁਹਾਨੂੰ ਇਹਦੇ ਉੱਪਰ ਤੁਹਾਨੂੰ ਦੱਸ ਦਿੱਤਾ। ਇਹ ਵੀ ਰੰਗ ਰੰਗ ਤੇ ਬਹੁਤ ਜ਼ਿਆਦਾ ਆ। ਆਪਾਂ ਥੋੜ੍ਹਾ ਥੋੜ੍ਹਾ ਤੁਹਾਨੂੰ ਸਮਾਨ ਦਿਖਾਉਣਾ, ਬਾਕੀ ਸਾਰਾ ਨਹੀਂ ਦਿਖਾਉਣਾ, ਠੀਕ ਹੈ। ਇਹ ਹੈ ਜੀ ਗੱਦਿਆਂ ਦੇ ਕਵਰ। ਗੱਦਾ ਚਾਹੇ 6 ਬਾਈ 6 ਦਾ, ਚਾਹੇ ਫਿਰ ਛੋਟਾ ਹੈ 3 ਬਾਈ 6 ਦਾ, ਹਰ ਕੋਈ ਵੈਰਾਈਟੀ ਆਪਣੇ ਕੋਲ ਅਵੇਲੇਬਲ ਹੈਗੀ ਤੇ ਰੰਗ ਜਿਹੜੇ ਬਹੁਤ ਜ਼ਿਆਦਾ ਆ। ਤੇ ਬਾਕੀ ਤੁਹਾਨੂੰ ਕੱਲਾ ਕੱਲਾ ਦਿਖਾ ਰਹੇ ਆ। ਤੇ ਉਹ ਦਿਖਾ ਬੈਗ। ਔਰ ਇਹ ਹੈ ਜੀ ਬੈਗ। ਤੁਸੀਂ ਪੁੱਛਦੇ ਹੋ ਬੈਗ ਕਾਹਦੇ ਵਾਲਾ? ਇਹ ਬੈਗ ਹੈਗਾ ਜੀ ਸੋਫਾ ਸੈੱਟ ਦਾ। ਸੋਫਾ ਸੈੱਟ ਦਾ ਇਹ ਜਿਹੜਾ ਉਹ ਸੈੱਟ ਹੈਗਾ, ਇਹ ਇਸ ਤਰ੍ਹਾਂ ਵੀ ਜਿਹੜਾ ਤੁਹਾਨੂੰ ਖੋਲ੍ਹ ਕੇ ਦਿਖਾ ਰਿਹਾ, ਇਹ ਪੰਜ ਸੀਟਰ ਹੈ। ਇਹ ਪੰਜ ਸੀਟਰ ਹੈ ਤੇ ਇਹਦੀ ਕੁਆਲਿਟੀ ਤੁਹਾਨੂੰ ਦਿਖਾ ਦਈਏ।
ਇਹਦੇ ਨਾਲ ਸੋਫਾ ਸੈੱਟ ਜਿਹੜਾ ਪੂਰਾ ਜਿਹੜਾ ਕਵਰ ਹੋ ਜਾਂਦਾ। ਇਹ ਵੀ ਕਿਸੇ ਨੂੰ ਲੋੜ ਹੋਵੇ, 5 ਸੀਟਰ ਚਾਹੀਦਾ, 7 ਸੀਟਰ ਚਾਹੀਦਾ, ਉਹ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਇਹ ਵੀ ਕਿਸੇ ਨੂੰ ਲੋੜ ਹੋਵੇ ਤੇ ਤੁਸੀਂ ਮੰਗਾ ਸਕਦੇ ਹੋ, ਠੀਕ ਹੈ ਜੀ। ਉਹ ਥੱਲੇ ਦਿਖਾ, ਥੱਲੇ। ਸੋਫਾ ਸੈੱਟ। ਥੱਲੇ, ਥੱਲੇ, ਥੱਲੇ। ਹਾਂ। ਆਹ ਸੋਫਾ ਸੈੱਟ ਥੱਲੇ, ਥੱਲੇ। ਹਾਂ ਜੀ। ਭਾਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਸੋਫਾ ਸੈੱਟ ਜਿਹੜਾ ਉੱਪਰ ਜਿਹੜੇ ਪਏ, ਜਿਹੜਾ ਪਹਿਲਾਂ ਟ੍ਰੈਂਡ ਸੀ। ਇਹ ਹੈ ਜੀ ਸੋਫਾ ਸੈੱਟ, ਤੇ ਇਹਦੇ ਵਿੱਚ ਰੰਗ ਜਿਹੜੇ ਕਾਫੀ ਤੁਹਾਨੂੰ ਮਿਲ ਜੂਗੇ। ਠੀਕ ਹੈ। ਇਹ ਹੈ ਸੋਫਾ ਸੈੱਟ, ਇਹਦੇ ਵਿੱਚ ਰੰਗ ਜਿਹੜੇ ਪੰਜ ਛੇ ਕਲਰ ਹੈਗੇ, ਪਹਿਲਾਂ ਤੁਹਾਨੂੰ ਆਪਾਂ ਇੱਕ ਕਲਰ ਦਿਖਾ ਰਹੇ ਹਾਂ। ਤੇ ਚਾਹੇ 5 ਸੀਟਰ ਹੋਏ, ਚਾਹੇ 7 ਸੀਟਰ ਹੋਏ, ਭਾਵੇਂ 3 ਸੀਟਰ, ਜਿਹੜਾ ਵੀ ਹੋਏ ਤੁਹਾਨੂੰ ਮਿਲ ਜਾਏਗਾ। ਇਹਦੇ ਵਿੱਚ ਰੰਗ ਤੁਹਾਨੂੰ ਵੱਖ ਵੱਖ ਜਿਹੜੇ ਉਹ ਮਿਲ ਜਾਣਗੇ, ਠੀਕ ਹੈ। ਰੇਟ ਵੀ ਤੁਹਾਨੂੰ ਨਾਲ ਅਟੈਚ ਕਰ ਦਿੱਤੀ ਹੈ। ਹੁਣ ਤੁਹਾਨੂੰ ਦਿਖਾਉਂਦੇ ਹਾਂ ਆਹ ਤੁਹਾਨੂੰ ਦਿਖਾ ਰਹੇ ਹਾਂ ਜੀ ਗੱਦਾ। ਇੱਕ ਗੱਦਾ ਹੁੰਦਾ ਹੈ 3 ਬਾਈ 6, ਇੱਕ ਗੱਦਾ ਹੁੰਦਾ ਹੈ 6 ਬਾਈ 6। ਇਹ ਗੱਦਾ ਜੀ 6 ਬਾਈ 6 ਦਾ ਜੀ। ਤੇ ਇਹ ਗੱਦਾ ਜਿਹੜਾ ਮਰਜ਼ੀ ਵੱਡਾ ਹੋਵੇ, ਇਹ ਤੁਹਾਨੂੰ ਮਿਲ ਜੂਗਾ। ਕੱਪੜੇ ਦੀ ਫੁੱਲ ਗਾਰੰਟੀ ਹੈ, ਡਬਲ ਜ਼ਿੱਪਾਂ ਲੱਗੀਆਂ ਹੋਈਆਂ ਤੇ ਬਾਜ਼ਾਰ ਤੋਂ ਤੁਹਾਨੂੰ ਕਾਫੀ ਮਹਿੰਗਾ ਮਿਲੂਗਾ ਤੇ ਤੁਹਾਨੂੰ ਇਹ ਮਿਲ ਜੂਗਾ 5.5, ਠੀਕ ਹੈ। ਕੱਪੜੇ ਦੀ ਫੁੱਲ ਗਾਰੰਟੀ ਹੈ। ਅਗਲੀ ਵੈਰਾਈਟੀ ਤੁਹਾਨੂੰ ਦਿਖਾ ਦਈਏ ਜੀ, ਕੱਚ ਦਾ ਟੇਬਲ। ਕੱਚ ਦੇ ਟੇਬਲ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲਦੇ ਆ ਤੇ ਕੱਚ ਦੇ ਟੇਬਲ ਤੁਹਾਨੂੰ ਦਿਖਾਉਂਦੇ ਆ। ਬਾਕੀ ਉੱਤੇ ਰੰਗ ਜਿਹੜਾ ਬਹੁਤ ਜ਼ਿਆਦਾ, ਜਿਹੜਾ ਤੁਹਾਨੂੰ ਇੱਕ ਵਾਰ ਵੀ ਦੁਬਾਰਾ ਖੋਲ੍ਹ ਕੇ, ਠੀਕ ਹੈ। ਕੱਚ ਦੇ ਟੇਬਲ ਦਾ ਸਾਈਜ਼ ਜਿਹੜਾ ਮਰਜ਼ੀ ਹੋਵੇ, ਚਾਹੇ ਡਾਈਨਿੰਗ ਟੇਬਲ ਹੋਵੇ, ਚਾਹੇ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਜਿਹੜਾ ਵੀ ਤੁਹਾਨੂੰ ਚਾਹੀਦਾ ਹੋਵੇ, ਤੁਸੀਂ ਸਾਨੂੰ ਬਸ ਕਾਲ ਕਰਨੀ ਹੈ। ਇਹ ਜਿਹੜਾ ਤਕਰੀਬਨ ਇਹਦਾ ਸਾਈਜ਼ ਹੈਗਾ ਜੀ 45 70, 45 70 ਦਾ ਸਾਈਜ਼ ਹੈ। ਇਹ ਵੀ ਕਿਸੇ ਨੂੰ ਲੋੜ ਹੋਵੇ ਤਾਂ ਤੁਸੀਂ ਮੰਗਾ ਸਕਦੇ ਹੋ। ਤੇ ਉਹਦੀ ਜਿਹੜੀ ਚਾਰ ਦੀਵਾਰੀ, ਉਹ ਜਿਹੜੀ ਗੋਲਡਨ ਹੋਈ, ਇਹਨੂੰ ਪਾਊਡਰ ਲੱਗਾ ਹੁੰਦਾ ਤਾਂ ਕਿ ਜੁੜੇ ਨਾ। ਇਹ ਵੀ ਸਿੰਗਲ ਹੈ। ਤੇ ਤੁਸੀਂ ਦੇਖ ਲਓ ਕਿ ਕਿਨਾਰਾ ਇਹਦਾ ਕਿੱਡਾ ਵਧੀਆ ਹੈ। ਤੇ ਖੋਲ੍ਹ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਤਾਂ ਕਿ ਤੁਹਾਨੂੰ ਪੂਰਾ ਇਹਦਾ ਲੱਗ। ਇਹ ਹੈ ਜੀ ਕੱਚ ਦੇ ਟੇਬਲ ਦਾ ਤਕਰੀਬਨ ਜੋ ਨਾਰਮਲ ਸਾਈਜ਼ ਦੱਸਦੇ ਆ, ਇਹ ਉਹਦਾ ਕਵਰ, ਠੀਕ ਹੈ। ਤੇ ਬਾਕੀ ਤੁਹਾਨੂੰ ਕੋਈ ਵੀ ਚੀਜ਼ ਦੀ ਜ਼ਰੂਰਤ ਹੋਵੇ, ਤੁਸੀਂ ਵੀਡੀਓ ਜਿਹੜੀ ਬਹੁਤ ਜ਼ਿਆਦਾ ਜਿਹੜੀ ਵਾਇਰਲ ਹੋਈ, ਤੁਹਾਡੀ ਸਪੋਰਟ ਕਰੋ। ਉਹ ਵੀ ਹੈਗੀ ਮੰਜਾ ਕਵਰ ਦੀ। ਮੰਜੇ ਉੱਤੇ ਕਵਰ ਮੈਂ ਚੜ੍ਹਾ ਕੇ ਦੱਸਦੇ ਆ ਤੇ ਉਹਦਾ ਵੀ ਤਕਰੀਬਨ 3,35,000 ਪਲੱਸ ਜਿਹੜਾ ਹੋ ਗਿਆ ਵੇ। ਸਾਡੇ ਪਿਆਰ ਦੀ ਸਪੋਰਟ ਕਰਕੇ ਸਾਨੂੰ ਤੁਸੀਂ ਸਪੋਰਟ ਕਰਦੇ ਰਹਿਣਾ। ਤੁਸੀਂ ਕੋਈ ਵੀ ਸਾਡੇ ਕੋਲ ਆਨਲਾਈਨ ਸੋਫਾ ਮੰਗਵਾਉਣਾ ਹੋਵੇ, ਮੰਗਵਾਉਣਾ ਹੋਵੇ, ਤੇ ਨੰਬਰ ਸਾਡਾ 98553 ਤੇ 00769।
ਪਿੰਡ ਆਪਣਾ Tarlok Basrawa ਜੀ, ਜੋ ਘਰਦਿਆਂ ਦੇ ਹੱਥੋਂ ਦੇ ਵਿੱਚ ਸੈਂਟਰ। ਤੁਸੀਂ ਆਉਂਦੇ ਜਾਂਦੇ ਕੋਈ ਸਮਾਨ ਲੈਣਾ ਹੋਵੇ ਤਾਂ ਫੋਨ ਕਰਕੇ ਤੁਸੀਂ ਘਰੋਂ ਵੀ ਲੈ ਸਕਦੇ ਹੋ। ਉੱਦਾਂ ਤੁਸੀਂ ਹੋਮ ਡਿਲੀਵਰੀ ਲੈਣੀ ਹੋਵੇ ਸਾਨੂੰ ਕਾਲ ਕਰੋ ਤੇ ਤੁਸੀਂ ਪਾਰਸਲ ਮੰਗਵਾਉਣਾ, ਕੋਈ ਸਮਾਨ ਮੰਗਵਾਉਣਾ ਹੈ, ਤੇ ਉਹ ਵੀ ਤੁਸੀਂ ਫੋਨ ਕਰਕੇ ਸਾਨੂੰ ਦੱਸ ਦਿਓ। ਲਓ ਜੀ, ਅਗਲੀ ਵੈਰਾਈਟੀ ਤੁਹਾਨੂੰ ਪਰਦੇ ਹੈ, ਪਰਦੇ ਦਾ ਆਹ ਲਗਾ, ਆਹ ਗੀਠੀਆਂ। ਹਾਂ। ਲਓ ਜੀ, ਆਹ ਵੈਰਾਈਟੀ ਦਾ ਵਿਖਾਲਣ ਲੱਗਾ ਜੀ। ਇਹ ਹੈ ਜੀ ਖੱਟਾ ਕਵਰ। ਆਪਾਂ ਘਰਾਂ ਵਿੱਚ ਗੀਠੇ ਬਣਾਏ ਹੁੰਦੇ ਆ, ਖੱਟੀਆਂ ਬਣਾਈਆਂ ਹੁੰਦੀਆਂ, ਜਿਹਨੂੰ ਸਲੈਬ ਕਹਿ ਦਿੰਦੇ ਆ। ਸਲੈਬ ਦਾ ਕਵਰ ਚਾਹੀਦਾ ਹੈ ਤੇ ਇਹ ਵੀ ਆਪਣੇ ਕੋਲ ਅਵੇਲੇਬਲ ਹੈਗਾ। ਤੇ ਇਹ ਲੈਦਰ ਦੇ ਵਿੱਚ ਪੱਖਾ ਹੁੰਦਾ ਹੈ, ਇਹ ਵੀ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਤੁਸੀਂ ਫੋਨ ਕਰਕੇ ਦੱਸ ਦਿਓ। ਤੇ ਇਹ ਵੀ ਆਪਣੇ ਕੋਲ ਹੈਗਾ ਜੀ। ਕਿੰਨੇ ਤੁਹਾਨੂੰ ਮੀਟਰ ਚਾਹੀਦਾ, ਕਿਹੜਾ ਰੰਗ ਚਾਹੀਦਾ, ਉਹ ਵੀ ਦੱਸ ਦਿਓ। ਇਹ ਵੀ ਕਿਸੇ ਨੂੰ ਲੋੜ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰਕੇ ਦੱਸ ਦਿਓ। ਬਾਕੀ ਵੈਰਾਈਟੀਆਂ ਤਾਂ ਹੋਰ ਵੀ ਹੈਗੀਆਂ, ਆਪਣੇ ਫੈਂਸੀ ਪਰਦੇ ਵੀ ਹੈਗੇ ਆ, ਉਹ ਵੀ ਕਿਸੇ ਨੂੰ ਲੋੜ ਹੋਵੇ ਤਾਂ ਫੈਂਸੀ ਪਰਦੇ ਤੁਸੀਂ ਦੱਸ ਦਿਓ, ਉਹਦੀ ਵੈਰਾਈਟੀ ਬਹੁਤ ਜ਼ਿਆਦਾ ਹੈ। ਤੇ ਜਿੱਦਾਂ ਤੁਹਾਨੂੰ ਵੈਰਾਈਟੀ ਚਾਹੀਦੀ ਤੇ ਤੁਹਾਨੂੰ ਜ਼ਰੂਰ ਮਿਲੇਗੀ। ਤੇ ਹੁਣ ਰੱਬ ਇੰਨਾ ਹੀ ਤੇ ਬਸ ਅਗਲੀ ਵੀਡੀਓ ਤੱਕ ਮੈਂ ਕਹਾਂਗੇ। ਇੱਕ ਵਾਰ ਫੇਰ ਬੇਨਤੀ ਕਰਾਂਗੇ, ਸਾਡੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਜਿਹੜਾ ਵੀ ਭਰਾ ਭੈਣ ਸਾਡੀ ਵੀਡੀਓ ਲਾਈਕ ਕਰਦਾ, ਸ਼ੇਅਰ ਕਰਦਾ, ਤੇ ਉਹਨੂੰ ਪੂਰੀ ਰਿਸਪੌਂਸ ਦਿੱਤੀ ਜਾਏਗੀ। ਬੇਨਤੀ ਇਹ ਹੈ ਕਿ ਸਾਡੇ ਵੀਰਾਂ ਭੈਣਾਂ ਨੂੰ ਕਿ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜਿਹੜਾ, ਠੀਕ ਹੈ, ਧੰਨਵਾਦ।